ਹੌਣ ਚਲਾਉਂਦੇ ਹੀ ਵੇਲੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂੰਆ ਹੀ ਧੂੰਆ ਹੋ ਗਿਆ ਕੀ ਦੁਖ ਦੀ ਗੱਲ ਹੈ ਇਹ 8:30 ਦੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ ਉਮਰ ਕਿੰਨੀ ਕੁ ਬੱਚੇ ਦੀ 3 ਸਾਲ ਦੇ ਰੈਗੂਨਰ ਬੱਚਾ ਪਹਿਲਾਂ ਵੀ ਹੌਣ ਚਲਾਉਂਦਾ ਸੀ ਨਹੀਂ ਅੱਗੇ ਵੀ ਚਲਾਉਂਦੇ ਸੀ ਪਰ ਉਹਦਾ ਖੇਡਣ ਦੇ ਦੀ ਇਹਦੇ ਨਾਲ ਖੇਡਦੇ ਪਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗ ਜੇ ਜਿਦ ਤਰਾ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਆ ਇਸ ਤਰ੍ਹਾਂ ਇਹਨੂੰ ਵੀ ਫੜਾ ਦਿੱਤਾ ਬੁ ਕਿਹੜਾ ਅਜ ਨਵਾਂ ਫੜਿਆ ਸੀ ਅੱਗੇ ਵੀ ਫੜਦੀ ਸੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲੈ ਉਹਨਾਂ ਦੇ ਘਰ ਇਹ ਕੱਪੜੇ ਕੁੱਪੜੇ ਰਾਤ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾਤਾ ਕੀ ਕਹਣਾ ਡਾਕਟਰਾਂ ਨੂੰ ਡਾਕਟਰ ਹੁਣ ਇਲਾਜ ਕਰਨ ਦੇ ਘਟਨਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੇ ਉਹ ਬਲਾਸਟ ਹੋ ਗਿਆ ਕੀ ਦੋਖੀ ਕਰੇ ਏਸ ਵੀਰ ਦੀ ਗੱਲ 1:30 ਫੋਨ ਵੀਵੋ ਦਾ ਫੋਨ ਸੀ ਹਾਂਜੀ ਫਿਰ ਕਿਵੇਂ ਉਹਨੂੰ ਹਸਪਤਾਲ ਕਿਵੇਂ ਲਿਆਂਦਾ ਕਿ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਹਾਂਜੀ ਕੀ ਕੰਡੀਸ਼ਨ ਹੈ ਬੱਚੀ ਦੀ ਬਹੁਤ ਜ਼ਿਆਦਾ ਹਸਪਤਾਲਾ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਹੁੰਦਾ ਬੱਚੀ ਵਾਲਾ ਥੋੜਾ ਸਾਰਾ ਹੀ ਸੀ ਡਾਕਟਰ ਇਲਾਜ ਕਰਦੇ ਪਏ ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਹਦੇ ਨਾਲ ਉਹਦਾ ਨੀਚੇ ਲੋਅਰ ਅਬਡੋਮਨ ਐਂਡ ਪਰੀਨੀਅਲ ਰੀਜਨ ਜਿਹੜਾ ਵਾਜ ਨੂੰ ਆਪਾਂ ਥਾਈਜ਼ ਕਹਿੰਦੇ ਨੇ ਨੀਚੇ ਉਹ ਸਾਰਾ ਬਰਨ ਹੋ ਗਿਆ ਅ ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਥ ਇਨਵੈਸਟੀਗੇਸ਼ਨਸ ਦੇ ਨਾਲ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬਸ ਇਟ ਕੁਡੀਸ਼ਨ ਥੀ ਹੁਮ ਪੇਸ਼ੈਂਟ ਸਟੇਬਲ ਹੈ